ਅਕਾਲ ਜੀ, welcome ਹੈ ਤੁਹਾਡਾ ਮੇਰੇ prabhsukhcreations channel ਤੇ। ਅੱਜ ਆਪਾਂ ਤੁਹਾਨੂੰ ਕਾਟਨ ਦੇ ਸੂਟ ਨੇ ਜਿਹੜੇ ਟਿਸਟਾ ਬ੍ਰਾਂਡ ਤੇ ਦਿਖਾ ਰਹੇ ਹਾਂ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਨੇ। ਤੁਹਾਨੂੰ ਜੋ ਪ੍ਰਿੰਟ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ 9613500079 ਤੇ। ਟਿਸਟਾ ਬ੍ਰਾਂਡ ਦੇ ਹੋਣਗੇ ਇਹ, ਕਾਟਨ ਦੇ ਸੂਟ ਹੋਣਗੇ ਆਪਣੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ। ਤੁਹਾਨੂੰ ਜੋ ਪ੍ਰਿੰਟ ਪਸੰਦ ਆ ਰਿਹਾ, ਤੁਸੀਂ ਉਹ ਭੇਜ ਸਕਦੇ ਹੋਗੇ। ਬਹੁਤ ਜ਼ਿਆਦਾ ਤੁਸੀਂ ਦੇ ਮਤਲਬ ਬਹੁਤ ਹੀ ਪਿਆਰੇ ਮਿੱਠੇ ਮਿੱਠੇ ਕਲਰ ਨੇ। ਜਿੰਨੇ ਵੀ ਪ੍ਰਿੰਟ ਨੇ, ਸਾਰੇ ਨਿਊ ਪ੍ਰਿੰਟ ਨੇ ਇਹ। ਤੁਹਾਨੂੰ ਜੋ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਆਰਡਰ ਦੇ ਸਕਦੇ ਹੋ। ਪ੍ਰਾਈਸ ਮੈਂ ਕੀ ਸਕਰੀਨ ਉੱਪਰ ਇਹਨਾਂ ਦਾ ਮੈਂਸ਼ਨ ਕਰਾਂਗੀ, ਤੁਸੀਂ ਚੈੱਕ ਕਰ ਸਕਦੇ ਹੋ। ਟਿਸਟਾ ਬ੍ਰਾਂਡ ਕਾਟਨ ਦੇ ਸੂਟ ਹੋਣਗੇ ਆਪਣੇ ਇਹ। ਤੁਹਾਨੂੰ ਜੋ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਸਕਦੇ ਹੋ 9613500079 ਤੇ। ਇਹ ਦੇਖੋ, ਸਾਰੇ ਕਲਰ ਨੇ ਇਹਦੇ ਵਿੱਚ, ਲਾਈਟ, ਡਾਰਕ, ਸਾਰੇ ਮੀਡੀਅਮ ਸ਼ੇਡ ਸਭ ਕਲਰ ਨੇ। ਤੁਹਾਨੂੰ ਜੋ ਪਸੰਦ ਆ ਰਿਹਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਇਹ ਦੇਖੋ, ਮਤਲਬ ਇਹਦੇ ਵਿੱਚ ਪਿੰਕ ਸ਼ੇਡ ਵੀ ਹੈ, ਲਾਈਟ ਪਿੰਕ ਜੇ ਵੀ ਨੇ, ਪੀਚ ਸ਼ੇਡ ਵੀ ਨੇ, ਯੈਲੋ ਵੀ ਹੈ, ਸਾਰੇ ਟੋਟਲੀ ਬਹੁਤ ਵਧੀਆ, ਮਤਲਬ ਬਹੁਤ ਹੀ ਜ਼ਿਆਦਾ ਸੋਹਣੇ ਟਿਸਟਾ ਬ੍ਰਾਂਡ ਦੇ ਪ੍ਰਿੰਟ ਸੂਟ ਨੇ। ਜੋ ਮੈਂ ਨੈਕਸਟ ਦਿਖਾਵਾਂਗੀ, ਇਹ ਦੇਖੋ, ਇਹ ਆਪਣੇ ਇਹ ਮਤਲਬ ਇਹ ਟਿਸਟਾ ਬ੍ਰਾਂਡ ਦੇ ਨਹੀਂ ਹੈਗੇ, ਇਹਨਾਂ ਦਾ ਪ੍ਰਾਈਸ ਵੀ ਲੈਸ ਹੈ। ਇਹ 1150 ਦੇ ਨੇ। ਇਹ ਤਿੰਨ ਪੀਸ ਹੋਣਗੇ, ਤਿੰਨ ਕਲਰਾਂ 'ਚ ਆਏ ਨੇ ਆਪਣੇ ਕੋਲ ਇਹ ਸੂਟ। ਤੁਹਾਨੂੰ ਜੋ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਇਹ ਵੀ ਆਪਣਾ ਕਾਟਨ ਸਟੱਫ ਹੋਏਗਾ। ਅਗਰ ਤੁਹਾਨੂੰ ਸਾਡੀ ਅੱਜ ਦੇ ਜੋ ਨਿਊ ਕਲੈਕਸ਼ਨ ਸੀ ਡਿਜੀਟਲ ਪ੍ਰਿੰਟ ਕਾਟਨ ਦੇ ਸੂਟ ਵਧੀਆ ਲੱਗੇ, ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। Thank you.